ਓ ਤਾਰੋ, ਕਿੱਧਰ ਚੱਲੀ ਆ ਤੜਕੇ ਤੜਕੇ?
ਵੇ ਤੜਕਾ ਕਿੱਥੇ ਆ, 10 ਵੱਜ ਗਏ ਨੇ।
ਹੈਂ? ਇੰਨੀ ਸਿੱਧੇ 10 ਵੱਜ ਵੀ ਗਏ?
ਵੇ ਕਦੇ ਪ੍ਰਭਾਤ ਫੇਰੇ ਉੱਠਿਆ ਹੋਵੇਂ ਤਾਂ ਤੈਨੂੰ ਪਤਾ ਹੋਵੇ।
ਓ ਸਹੀ ਗੱਲ ਆ ਤਾਰੋ, ਓ ਸਾਡੀ ਪ੍ਰਭਾਤ ਵੇਲਾ ਤਾਂ ਰਜਾਈ 'ਚ ਹੀ ਨਿਕਲ ਜਾਂਦਾ।
ਵੇ ਅਮਲੀਆ, ਆ ਨਸ਼ਾ ਪਤਾ ਛੱਡ ਕੇ ਨਾ ਕੋਈ ਚੱਜ ਦਾ ਕੰਮ ਧੰਦਾ ਕਰ ਲਿਆ ਕਰ।
<laughs> ਓ ਤਾਰੋ, ਹੁਣ ਨਹੀਂ ਇਹ ਛੁੱਟਦਾ ਨਸ਼ਾ ਪੱਤਾ, ਹੁਣ ਤਾਂ ਇੰਜਣ ਲੱਗ ਹੀ ਗਿਆ ਇਹਦੇ ਤੇ।
ਵੇ ਅਮਲੀਆ, ਆ ਜਿੰਨਾ ਚਿਰ ਤੇਰੇ ਪੁਲਿਸ ਤੋਂ ਡੰਡੇ ਨਹੀਂ ਨਾ ਪੈਂਦੇ, ਓਨਾ ਚਿਰ ਨਹੀਂ ਤੂੰ ਛੱਡਦਾ। ਪੁਲਿਸ ਕਹਿੰਦੀ ਆ 2 ਹਫ਼ਤਿਆਂ 'ਚ ਨਸ਼ਾ ਬੰਦ ਕਰ ਦੇਣਾ।
ਓ ਕਿੱਥੇ ਤਾਰੋ, ਉਹ ਸਰਕਾਰ ਤੁਹਾਡੀ ਆ, ਹੈਂ? ਸਾਡੀ ਕਿੱਥੇ ਸੁਣਦੀ ਆ? ਉਹ ਤੁਹਾਨੂੰ ਆਧਾਰ ਕਾਰਡ ਤੇ ਕਿਰਾਇਆ ਉਹਨਾਂ ਨੇ ਫ੍ਰੀ ਕਰਤਾ। ਲੈ ਪੁੱਛਣ ਵਾਲਾ ਵੀ ਮੈਨੂੰ ਇਹ ਦੱਸ ਵੀ ਸਰਕਾਰ ਦੇ ਘਰ ਕੀ ਘਾਟਾ? ਉਹ ਥੋੜਾ ਬਹੁਤਾ ਆਧਾਰ ਕਾਰਡ ਤੇ ਸਾਨੂੰ ਪਾਈਆ ਕੁ ਭੁੱਕੀ ਦੇ ਦਿਆ ਕਰੇ ਤੇ ਕੀ ਫਰਕ ਪੈਂਦਾ ਸਰਕਾਰ ਨੂੰ, ਦੱਸ?
ਵੇ ਚੰਗਾ, ਮੈਂ ਤਾਂ ਪਹਿਲਾਂ ਹੀ ਲੇਟ ਸੀ, ਆ ਤੂੰ ਹੋਰ ਲੇਟ ਕਰਵਾਤਾ।
ਲੈ, ਲੇਟ ਹੋਣ ਨੂੰ ਤੂੰ ਕਿਹੜਾ ਪੰਚਾਇਤ ਅਫਸਰ ਲੱਗੀ ਐ?
ਵੇ ਪੰਚਾਇਤ ਅਫਸਰ ਤਾਂ ਨਹੀਂ ਲੱਗੀ, ਉਹ ਭੱਠੀ ਤੇ ਮੈਨੂੰ ਦਾਣੇ ਭਨਾਉਣ ਵਾਲੇ ਉਡੀਕਦੇ ਹੋਣੇ, ਨਾਲੇ ਮੈਂ ਤਾਂ ਜਾ ਕੇ ਭੱਠੀ 'ਚ ਅੱਗ ਵੀ ਬਾਲਣੀ ਆ ਹਲੇ।
ਤਾਰੋ, ਤੂੰ ਹੀ ਇੱਕ ਚੰਗੀ ਐ ਜਿਹੜਾ ਸਾਰੇ ਪਿੰਡ ਦਾ ਹਾਲ ਚਾਲ ਪੁੱਛਦੀ, ਨਹੀਂ ਤਾਂ ਕੋਈ ਢੂਈ ਨਹੀਂ ਮਾਰਦਾ ਕਿਸੇ ਦੀ।
ਵੇ ਚੰਗਾ, ਆ ਮਸਕੇ ਜੇ ਨਾ ਲਾ, ਆਪਦਾ ਖਿਆਲ ਰੱਖਿਆ ਕਰ।
ਬੜੀ ਚੰਗੀ ਐ ਵਿਚਾਰੀ, ਉਹ ਜਿਹੜੀ ਹਰੇਕ ਦੇ ਸੁੱਖ ਦੁੱਖ 'ਚ ਕੰਮ ਆਉਂਦੀ ਆ। ਭਲਾ ਮੈਂ ਕਿੱਧਰ ਨੂੰ ਜਾਣਾ ਸੀ, ਇੱਧਰ ਨੂੰ ਕਿ ਇੱਧਰ ਨੂੰ? ਭੁੱਲ ਗਿਆ ਲੱਗਦਾ। ਨੰਬਰਦਾਰ ਤੋਂ ਪੁੱਛ ਕੇ ਆਉਣਾ। ਓ ਨੰਬਰਦਾਰਾ!
ਮੈਂ ਸਾਰਿਆਂ ਤੋਂ ਪਹਿਲਾਂ ਆਇਆ, ਪਹਿਲਾਂ ਮੇਰੇ ਭੁੰਨਣੇ ਆ।
ਨਹੀਂ, ਮੇਰੇ ਭੁੰਨਣੇ ਪਹਿਲਾਂ, ਮੈਂ ਘਰੇ ਜਾ ਕੇ ਸਕੂਲ ਦਾ ਕੰਮ ਕਰਨਾ।
ਐਵੇਂ ਝੂਠ ਬੋਲਦਾ, ਨਿੱਤ ਸਕੂਲ 'ਚ ਮੁਰਗਾ ਬਣਦਾ।
ਵੇ ਚੱਲ ਐਵੇਂ ਰੌਲਾ ਨਾ ਪਾਓ, ਇੱਕ ਵਾਰੀ ਨਾ ਭੱਠੀ ਗਰਮ ਹੋ ਜਾਣ ਦੋ, ਸਾਰਿਆਂ ਦੀ ਭੁੰਨ ਦੂੰ। ਲਿਆ ਵੇ ਮੰਦਰ ਵਾਲੇ, ਤੂੰ ਕਾਹਦੇ ਲੈ ਕੇ ਆਇਆ?
ਮੱਕੀ ਦੇ ਲੈ ਆਏਗਾ, ਫੁੱਲਿਆਂ 'ਚ ਗੁੜ ਪਾ ਕੇ ਖਾਵਾਂਗੇ।
ਨਾ, ਤੇ ਬੇਬੇ ਠੀਕ ਸੀ ਤੇਰੀ?
ਠੀਕ ਨਹੀਂ, ਬਾਪੂ ਕਹਿੰਦਾ ਸੀ ਬਾਹਲਾ ਚਿਰ ਨਹੀਂ ਕੱਢਦੀ।
ਫੇਰ ਤਾਂ ਸਕੂਲ 'ਚ ਛੁੱਟੀ ਹੋਊਗੀ। ਸਿਵਿਆਂ ਕੋਲ ਸਕੂਲ ਹੋਣ ਦਾ ਇਹੀ ਫਾਇਦਾ, ਜਦੋਂ ਕੋਈ ਮਰ ਜਾਂਦਾ ਤੇ ਮਾਸਟਰ ਛੁੱਟੀ ਕਰ ਦਿੰਦੇ ਆ।
ਉਹ ਵੇਖੋ, ਇੱਕ ਛੁੱਟੀ ਉਹ ਬੈਠੀ।
ਐ ਨਹੀਂ ਕਹਿੰਦੇ ਹੁੰਦੇ, ਨਾਲੇ ਕਿਸੇ ਦੀ ਮੌਤ ਦਾ ਨਾ ਮਜ਼ਾਕ ਨਹੀਂ ਉਡਾਉਂਦੇ ਹੁੰਦੇ। ਉਹ ਕਿਹੜਾ ਆਪਣੇ ਪਿੰਡ ਦਾ?
ਭਲਾ ਹੋਰ ਕਿਸੇ ਪਿੰਡ ਦਾ ਹੀ ਆ, ਸ਼ਾਇਦ ਛੁੱਟੀ ਇੱਥੇ ਹੀ ਕਰਾ ਦੇ।
ਉਹ ਕਿਵੇਂ?
ਖੌਰੇ ਇੱਥੇ ਹੀ ਮਰ ਜੇ।
ਲੈ ਵੇ, ਬਾਹਲੀਆਂ ਗੱਲਾਂ ਨਾ ਕਰ। ਲੈ, ਤੂੰ ਤਾਂ ਤੁਰਦਾ ਬਣ। ਲੈ ਤੂੰ ਵੀ ਲਿਆ। ਛੇਤੀ ਛੇਤੀ ਕੰਮ ਨਿਬੇੜ ਕੇ ਫਿਰ ਮੈਂ ਬੱਕਰੀਆਂ ਵਾਸਤੇ ਪੱਠੇ ਲੈਣ ਜਾਣਾ।
ਕਿਵੇਂ ਆ ਬਾਪੂ, ਲੰਗ ਕਿਵੇਂ ਮਾਰਦਾ ਆਉਣਾ?
ਖੇਤ ਗਿਆ ਸਾਂ ਧੀਏ, ਤੇ ਖਾਲ ਤੋਂ ਡਿੱਗ ਪਿਆ, ਉੱਥੇ ਸੱਟ ਲੱਗ ਗਈ ਧੀਏ।
ਓਹੋ, ਦੇਖਾਂ, ਦਿਖਾ ਤਾਂ ਸਹੀ। ਹਾਏ ਮੈਂ ਮਰ ਜਾਂ, ਇਹ ਤਾਂ ਲਹੂ ਲੁਹਾਨ ਹੋਇਆ ਪਿਆ। ਮੈਂ ਪੱਟੀ ਬੰਨ੍ਹ ਦਿਆਂ ਤੇਰੇ। ਤੁਸੀਂ ਇਸ ਉਮਰ 'ਚ ਕਾਹਨੂੰ ਇੰਨਾ ਕੰਮ ਕਰਦੇ ਹੋ? ਕੰਮ ਤਾਂ ਹੁਣ ਜਵਾਕਾਂ ਨੂੰ ਕਰਨ ਦਿਓ। ਤੁਸੀਂ ਤਾਂ ਘਰੇ ਬਹਿ ਕੇ ਵਾਹਿਗੁਰੂ ਵਾਹਿਗੁਰੂ ਕਰਿਆ ਕਰੋ।
ਜਿੰਨਾ ਚਿਰ ਹੱਡ ਪੈਰ ਚੱਲਦੇ ਆ, ਕਾਹਨੂੰ ਟਿਕਿਆ ਜਾਂਦਾ ਧੀਏ?
ਜੇ ਹੱਡ ਪੈਰ ਚੱਲਦੇ ਆ, ਭਲਾ ਤੜਵਾਉਣੇ ਨੇਗੇ? ਨਾਲੇ ਇਸ ਉਮਰ 'ਚ ਨਾ ਟੁੱਟਿਆ ਹੱਡ ਕਹਿੰਦੇ ਛੇਤੀ ਨਹੀਂ ਜੁੜਦਾ। ਚਲੋ, ਮੈਂ ਚੱਲਦੀ ਆਂ ਪੱਠੇ ਲੈਣ। ਘਰੇ ਨਾ ਬੱਕਰੀਆਂ ਭੁੱਖੀਆਂ ਖੜੀਆਂ ਮਿਆਂ ਮਿਆਂ ਕਰੀ ਜਾਂਦੀਆਂ ਹੋਣੀਆਂ।
ਆਪਣੇ ਇੱਥੋਂ ਨੇੜੋਂ ਵੱਢ ਲਈਂ ਧੀਏ, ਦੂਰ ਨਾ ਜਾਈਂ, ਜ਼ਮਾਨਾ ਬਹੁਤ ਮਾੜਾ।
ਲੈ ਬਾਪੂ, ਜੇ ਜ਼ਮਾਨੇ ਤੋਂ ਡਰਨ ਲੱਗ ਗਈ ਨਾ, ਜ਼ਮਾਨੇ ਨੇ ਤਾਂ ਜਿਉਣ ਹੀ ਨਹੀਂ ਦੇਣਾ। ਚਲੋ ਠੀਕ ਹੈ, ਮੈਂ ਚੱਲਦੀ ਆਂ।
ਸਾਰੇ ਪਿੰਡ ਦਾ ਕਿੰਨਾ ਖਿਆਲ ਰੱਖਦੀ ਐ, ਐਂ ਲੱਗਦੀ ਐ ਜਿਵੇਂ ਸਾਰੇ ਪਿੰਡ ਦੀ ਧੀ ਹੋਵੇ।
ਇਹ ਤੇਰੀ ਬੇਬੇ ਠੀਕ ਐ?
ਊਂ ਤਾਂ ਠੀਕ ਆ, ਖੰਘ ਨਹੀਂ ਹਟਦੀ, ਕਾਲੀ ਖੰਘ ਆ ਉਹਨਾਂ ਨੂੰ।
ਲੈ, 2 ਮਿੰਟ ਰੁਕ, ਆ ਫੜ ਦਵਾਈ। ਤੇਰੀ ਬੇਬੇ ਨੂੰ ਆਖੀਂ ਕੋਸੇ ਪਾਣੀ ਨਾਲ ਲੈ ਲਿਆ ਕਰੇ। ਆ ਮੇਰੀ ਮਾਸੀ ਦੀ ਸੱਸ ਨੂੰ ਕਿਤੋਂ ਖੰਘ ਨਹੀਂ ਸੀ ਆਰਾਮ ਆਈ, ਇਹ ਦਵਾਈ ਨਾਲ ਠੀਕ ਹੋਈ ਆ। ਇਹ ਤਾਂ ਖੰਘ ਨੂੰ ਛੱਡਦੀ ਹੀ ਨਹੀਂ। ਲੈ, ਆ ਲੈ ਜਾ।
ਓ ਬੱਲੇ। ਓ ਜਾ ਓ ਤੇਰੇ ਕੰਜਰਾ, ਕੀ ਕਰਤਾ? ਓਏ ਮੇਰਾ ਸਾਰਾ ਜਰਦਾ ਹੀ ਡੋਲ੍ਹ ਕੇ ਰੱਖਤਾ।
ਤੂੰ ਮੇਰੀਆਂ ਖਿੱਲਾਂ ਡੋਲ੍ਹਤੀਆਂ।
ਹੈਂ? ਆ ਫਿਰ ਹਿਸਾਬ ਬਰਾਬਰ ਹੋ ਗਿਆ, ਜਾ ਤੁਰ ਜਾ। ਮੂਡ ਹੀ ਖਰਾਬ ਕਰਕੇ ਰੱਖਤਾ ਕੰਜਰ ਨੇ।
ਆ ਖੰਘ ਦਾ ਦਰਦ ਵੀ ਨਾ ਬਜ਼ੁਰਗਾਂ ਨੂੰ ਝੱਲਣਾ ਬਾਹਲਾ ਔਖਾ। ਵਿਚਾਰੇ ਸਾਰੀ ਰਾਤ ਖੰਘੀ ਜਾਂਦੇ ਨੇ। ਇਹ ਤਾਂ ਨਾ ਦਰਦ ਖੰਘ ਦਾ ਲੈ ਬਹਿੰਦਾ ਬਜ਼ੁਰਗਾਂ ਨੂੰ।
ਓ ਬੱਲੇ। ਤੂੰ ਸਹੀ ਕਹਿਨੀ ਆ ਤਾਰੋ, ਦਰਦ, ਉਹ ਦਰਦ ਤਾਂ ਆਪੋ ਆਪਣੇ, ਕਿਸੇ ਨੂੰ ਕੋਈ ਦਰਦ ਆ, ਕਿਸੇ ਨੂੰ ਕੋਈ ਦਰਦ ਆ।
ਬੇ ਦਰਦ ਤਾਂ ਉਹਨਾਂ ਮਾਪਿਆਂ ਦਾ ਵੀ ਨਹੀਂ ਝੱਲਿਆ ਜਾਂਦਾ ਜਿਨ੍ਹਾਂ ਦੇ ਪੁੱਤ ਤੇਰੇ ਵਾਂਗੂ ਨਸ਼ਿਆਂ ਤੇ ਲੱਗ ਜਾਂਦੇ ਨੇ।
ਓ ਤਾਰੋ, ਮੇਰੀ ਗੱਲ ਸੁਣ, ਜਦੋਂ ਬੰਦਾ ਜਰਦਾ ਮਲਦਾ ਹੋਵੇ ਨਾ, ਮਲਦੇ ਮਲਦੇ ਜਦੋਂ ਉਹ ਜਰਦੇ ਨੂੰ ਬੁੱਲ੍ਹਾਂ ਚ ਲਾਉਣ ਦਾ ਸੁਭਾਗਾ ਸਮਾਂ ਆਉਂਦਾ ਨਾ, ਉਦੋਂ ਜਰਦਾ ਡੁੱਲ੍ਹ ਜੇ ਤੇ ਹੋਰ ਜਰਦਾ ਬੰਦੇ ਕੋਲੇ ਹੋਵੇ ਨਾ, ਉਸ ਤੋਂ ਮਾੜਾ ਦਰਦ ਕੋਈ ਹੋਰ ਨਹੀਂ ਹੋ ਸਕਦਾ ਤਾਰੋ।
ਬੇ ਦਰ ਫਿੱਟੇ ਮੂੰਹ ਤੇਰੇ, ਮੁਰਦਾ ਬੋਲੂ ਕੱਫਣ ਪਾੜੂ। ਬੇ ਜੇ ਤਾਂ ਤੇਰੀਆਂ ਖਿੱਲਾਂ ਡੁੱਲ ਜਾਂਦੀਆਂ, ਮੈਂ ਤੈਨੂੰ 10 ਰੁਪਈਏ ਹੋਰ ਦੇ ਦਿੰਦੀ ਵੀ ਚੱਲ ਹੋਰ ਲੈ ਲਈਂ।
ਤੂੰ ਚੱਲ ਦੇ ਦੇ, ਉਹ ਖਿੱਲਾਂ ਵਾਸਤੇ ਹੀ ਦੇ ਦੇ।
ਬੇ ਮੈਨੂੰ ਪਤਾ ਹੀ ਐ ਤੂੰ ਕਿਹੜੀਆਂ ਖਿੱਲਾਂ ਖਾਣੀਆਂ, ਅੱਗ ਸਵਾਹ ਹੀ ਖਾਣੀਆਂ ਤੂੰ।
ਉਹ ਅੱਗ ਸਵਾਹ ਤਾਰੋ ਤੇਰੇ ਵਾਸਤੇ ਐ, ਸਾਡੀਆਂ ਤਾਂ ਇਹ ਖੁਰਾਕਾਂ ਨੇ। ਉਹ ਜਦੋਂ ਖਾ ਲੈਨੇ ਆ ਨਾ ਤੇ ਕੰਧ ਨੂੰ ਜੀ ਕਰਦਾ ਵੀ ਧੱਕਾ ਲਾ ਕੇ ਪਾਕਿਸਤਾਨ ਲੈ ਜਾਈਏ। ਗੱਲਾਂ ਕਰਦੀ ਆ। ਆਏ। ਉਹ ਹੁਣ ਇਹਨੂੰ ਕੀ ਹੋ ਗਿਆ? ਉਹ ਖਿੱਲਾਂ ਵਾਸਤੇ ਪੈਸੇ ਤਾਂ ਦੇ ਜਾਂਦੀ। ਓਏ ਅਮਲੀਆ ਹੁਣ, ਉਹ ਚੱਲ ਭਰਾਵਾ, ਜਾਗਰ ਕੋਲੇ ਹੀ ਚੱਲਦੇ ਆਂ, ਉਹਦੇ ਕੋਲੋਂ ਲਾਉਣੇ ਚੁੰਡੀ। ਚੱਲ ਭਰਾਵਾ, ਇੱਥੇ ਤਾਂ ਕੁਛ ਬਣਿਆ ਹੀ ਨਹੀਂ।
ਹੋਰ ਬੇਬੇ ਠੀਕ ਹੋ? ਲੈ ਆ ਭੁੱਜੇ ਹੋਏ ਛੋਲਿਆਂ ਦੇ ਨਾ ਦਾਣੇ ਖਾ ਲਓ, ਇਹਦੇ ਨਾਲ ਰੇਸ਼ਾ ਨਹੀਂ ਹੁੰਦਾ।
ਜਿਉਂਦੀ ਰਹਿ ਧੀਏ।
ਬਾਪੂ ਜੀ, ਠੀਕ ਹੋ? ਸਿਹਤਾਂ ਠੀਕ ਨੇ?
ਕਾਹਦੇ ਹਾਲ ਆ ਧੀਏ, ਹੁਣ ਤਾਂ ਦਵਾਈਆਂ ਦੇ ਆਸਰੇ ਚੱਲਦਾ।
ਬਾਪੂ ਜੀ, ਇਸ ਉਮਰੇ ਤਾਂ ਬੰਦਾ ਦਵਾਈਆਂ ਦੇ ਆਸਰੇ ਵੀ ਚੱਲੀ ਜਾਵੇ ਨਾ, ਬਹੁਤ ਹੈ।
ਕਿਤੇ ਪੁੱਤ ਬਲੱਡ ਵੱਧ ਜਾਂਦਾ, ਕਿਤੇ ਸ਼ੂਗਰ ਵੱਧ ਜਾਂਦਾ।
ਤੁਸੀਂ ਨਾ ਜਾਮਣਾਂ ਦੀਆਂ ਗਿਟਕਾਂ ਪੀਸ ਕੇ ਸਵੇਰ ਸ਼ਾਮ ਇੱਕ ਇੱਕ ਚਮਚਾ ਲਿਆ ਕਰੋ, ਉਹਦੇ ਨਾਲ ਬਲੱਡ ਤੇ ਸ਼ੂਗਰ ਠੀਕ ਰਹਿੰਦਾ ਹੈ।
ਚੰਗਾ ਪੁੱਤ।
ਚੱਲ ਠੀਕ ਆ ਬਾਪੂ ਜੀ, ਆਪਦਾ ਖਿਆਲ ਰੱਖਿਓ, ਮੈਂ ਚੱਲਦੀ ਆਂ।
ਚੰਗਾ ਪੁੱਤ।